ਥਾਂ ਤਾਂ ਕੁਛ ਨਹੀਂ ਵੱਢਿਆ ਜਾਂਦਾ ਯਾਰ, ਤਿੰਨ ਪੰਡਾਂ ਨਾਲ ਕੋਈ ਨਹੀਂ।
ਚੱਲ ਬਈ ਚੱਕ ਜਿੰਦਰੀ, ਪਾਈਏ ਵੱਟ। ਆ ਜਾ ਸੁਗੇ। ਇਹ ਥਾਂ ਨਾ ਜਿਹੜਾ ਰਹਿ ਗਿਆ, ਇਹ ਤੇ ਪਤਾ ਆਪਾਂ ਕੀ ਕਰਾਂਗੇ? ਆ ਇੰਨਾ ਕੁ ਥਾਂ ਸਰੋਂ ਵਾਲਾ, ਇੱਥੇ ਉਹ ਘਾਹ 'ਚੋਂ ਪਾਣੀ ਛੱਡ ਕੇ ਨਾ ਤੇ ਕਹੀ ਨਾ ਕਰ ਦਿਆਂਗੇ,
ਬੈਠੇ ਨਾ ਬੈਠੇ ਚੋਰੇ ਖੜ ਗਏ।
ਕਹੀ ਨਾ ਰਲਾ ਦਿਆਂਗੇ ਬਈ।
ਹਾਂ।
ਸਾਡੇ ਤੱਕ ਮੈਂ ਕਰਮਾ ਮਾਰ ਲਾਂ ਇਹ। ਇੱਥੋਂ ਤੋਂ ਕਰਮਾ ਮਾਰਦੀ ਹੈ ਨਾ, ਪਹਿਲਾਂ ਸਾਰੇ ਦੀ ਮਾਰਾਂ।
ਸਾਰੇ ਹੀ ਮਾਰ ਰਾਤ ਕਰ ਲਈ ਮੁੜ ਕੇ।
ਪੰਦਰਾਂ।
ਸਾਢੇ ਸੱਤ ਕਰ ਲਾ।
ਇੱਥੇ ਆਉਂਦੀ ਆ ਬਈ।
ਜਮਾ ਸਹੀ ਰੱਖੀ ਬਿੱਲੋ ਜਿੰਦੀ ਮੈਂ।
ਹੈਂ, ਮਾੜੀ ਜਿਹਾ ਇਹਨੂੰ ਰੱਖ ਲਾ। ਐਸੇ ਐਸੇ ਉਰੇ ਤੇ ਤੁਰੇ ਜਾਵਾਂਗੇ ਵੱਡੇ ਤੇ।
ਐ ਉਰੇ ਤੇ
ਐਸ
ਇੱਧਰ ਲਿਆ।
ਆ ਵੇਖ ਸਿੱਧੀ ਵੱਟ। ਹਾਂ, ਇੱਧਰ ਪਾਸੇ ਤੇ ਉਧਰ ਹੋ ਜਾ ਅੱਗੇ,
ਹੈ।
ਉਧਰ ਨੂੰ ਹੋ ਜਾ। ਚੱਲ। ਲੱਗਿਆ ਲਾਇਆ ਨਹੀਂ ਇਹ ਤੇ ਬੰਬਾ ਨੀ ਟੰਗਿਆ ਸੀ। ਉਹ ਖੁਸ਼ਕ ਹੋ ਗਿਆ ਕੰਮ ਹੈ ਨਾ,
ਹੂੰ।
ਲੱਗਦਾ ਕਿ ਨਹੀਂ ਭਾਈ?
ਖੁਸ਼ਕ ਤਾਂ ਸੀਗਾ ਹੀ ਇਹ,
ਹੂੰ
ਖੁਸ਼ਕ ਤਾਂ ਸੀਗਾ ਹੀ। ਉੱਤੋਂ ਤਾਂ ਹੁਣ ਸੁੱਕਣਾ ਹੀ ਆ, ਦੋ ਦਿਨ ਹੋ ਗਏ ਬੀਜੀ ਨੂੰ। ਸਾਰ ਬੱਤਰ ਥੋੜੀ ਰਹੂ, ਇੱਕ ਵਾ ਵਗਦੀ ਉੱਤੋਂ।
ਨਹੀਂ, ਜੇ ਆਪਾਂ ਜੇ ਆਪਾਂ ਛਿੱਟੇ ਨਾਲ ਬੀਜ ਦਿੰਦੇ ਨਾ, ਹਜੇ ਵੀ ਉੱਗਰੇ ਤੋਂ ਪਤਾ ਲੱਗੂ, ਹਜੇ ਕਿਹੜਾ ਵੀ ਧਾਰਾਂ ਦੀਆਂ ਧਾਰਾਂ ਕੱਢੀਆਂ।
ਨਹੀਂ ਤਾਂ ਲਿਆ ਗੱਲ ਤਾਂ ਨਿਕਲਦੀ ਆ।
ਹਾਂ, ਗੱਲ ਨਿਕਲਦੀ।
ਫੇਰ ਅੱਜ
ਪਰਸੋਂ ਬੀਜੀ ਆ।
ਅੱਜ ਦੂਜਾ ਦਿਨ ਹੀ ਆ, ਫਿਰ ਦੋ ਦਿਨ ਹੀ ਟੱਪਿਆ ਜੇ।
ਹੂੰ, ਦੋ ਰਾਤਾਂ ਤੇ ਇੱਕ ਦਿਨ ਲੰਘ ਗਿਆ।
ਹੂੰ।
ਦੋ ਤਿੰਨ ਦਿਨਾਂ ਨੂੰ ਪਤਾ ਲੱਗੂ ਜੀ, ਨਾ। ਗਰਮੀ ਤਾਂ ਬਹੁਤ ਪੈਂਦੀ ਹੈ। ਉਹ ਸਰੋਂ ਦਾ ਇੱਕ ਸੌ ਖਾ ਵੀ ਆ ਵੀ ਪੱਠੇ ਵੀ ਹੋ ਜਾਂਦੇ ਖੇਤੇ ਹਨਾ।
ਹੂੰ।
ਹੋਰ ਕੋਈ ਥੱਲੇ ਫੁੱਟਿਆ ਆਉਂਦਾ ਥੋੜਾ
ਜਵਾਰ ਨਹੀਂ ਲੱਗਦੀ।
ਜਵਾਰ ਨਹੀਂ, ਨਹੀਂ ਸਰੋਂ ਜੀ ਹੈ। ਜਾਂ ਪਿਆ ਮੜਾ ਜਾਂ ਅਸਲ ਨਾ ਕੱਸੀ ਦਾ ਪਾਣੀ ਕੱਸੀ ਦਾ ਹੀ ਹੈ, ਬੋਰ ਦਾ ਪਾਣੀ ਨਾ ਖੁਸ਼ਕੀ ਵਿਖਾ ਜਾਂਦਾ।
ਇਹ ਤਾਂ ਦਿਸੀ ਜਾਂਦਾ,
ਹੂੰ
ਇਹ ਤਾਂ ਦਿਸੀ ਜਾਂਦਾ। ਜੇ ਘੱਟ ਉੱਗਰੇ ਆਪਾਂ ਲਾ ਦਿਆਂਗੇ ਇਹਨੂੰ ਪਾਣੀ
ਕੱਸੀ ਦਾ ਪਾਣੀ ਆ ਨਾ ਜਿਹੜਾ ਬਈ,
ਆ ਗਿਆ ਤਾਂ।
ਉਹ ਤੂੰ ਖੁਸ਼ਕ ਵੀ ਮਾੜੀ ਜਿਹੀ ਹੋਈ ਨਾ ਮਸ਼ੀਨ ਨਾਲ ਬੀਜਤੀ, ਉਹ ਤਾਂ ਵੀ ਨਾ ਪੂਰੀ ਵਧੀਆ ਉੱਗਰਦੀ ਹੈ। ਨਾਲ ਜਦੋਂ ਉੱਗਰੂ ਐਂ ਜਿਵੇਂ ਨਾ ਘਿਓ ਨਾਲ ਪੱਤੇ ਚੋਪੜੇ ਹੁੰਦੇ। ਇਹ ਤੋਂ ਪਾਣੀ ਲਾ ਦੀ ਇਹਨੂੰ ਮੋਟਰ ਦਾ, ਉਹ ਹੋਰ ਹੀ ਖੁਸ਼ਕ ਜਿਹੀ ਹੋ ਜਾਣੀ ਆ। ਹਾਂ, ਇਹ ਅਗਲੇ ਪਾਸੇ ਆ ਹੱਲ ਪਿਆ ਪਰ ਤਾਂ ਨੇ ਪਈ ਜਵਾਟ ਪਾਈ ਸੀ ਨਾ
ਹੂੰ,
ਖੜੀ
ਵੱਟ ਪਾਉਣੀ ਚਾਹੀਦੀ ਹੈ ਯਾਰ।
ਵੱਟ ਨਾਲ ਪਾਣੀ ਸੌਖਾ ਲੱਗ ਜਾਂਦਾ।
ਹੂੰ,
ਪੰਦਰਾਂ ਕਰਮਾ ਚੌੜਾ ਭੈਣ ਚੋ ਭਰ ਕੇ ਜਾਣਾ
ਨਾਲੇ ਉੱਡਾ ਕਿਆਰਾ ਯਾਰ ਰਹਿ ਕੇ ਰੌਣੀ ਰੂਣੀ ਕਰਨਾ ਵੀ ਜਦੋਂ
ਬਾਕੀ ਐ ਨਾ ਜਿਵੇਂ ਪਾਣੀ ਥੋੜ੍ਹਾ ਕਈ ਵਾਰੀ ਵੀ ਹੁੰਦਾ ਵਾਧਾ ਵਾਧਾ, ਦੂਜੇ ਪਾਸੇ ਅਗਲਾ ਕਿਆਰਾ ਤਾਂ ਲੱਗ ਤਾਂ ਜਾਂਦਾ।
ਭਲਾਈ ਵਾਰੀ ਲਾ ਦੇ ਯਾਰ ਇੱਕ ਕਿਆਰਾ,
ਹੂੰ
ਨਾਲ ਝੋਨੇ ਝਾਨੇ ਛੱਡਣਾ ਹੁੰਦਾ।
ਹੂੰ
ਅੱਗੇ ਨੂੰ ਹੋ, ਅੱਗੇ ਨੂੰ। ਕਿੰਨੇ ਵੱਜ ਗਏ? ਅੱਠ ਵੱਜ ਗਏ। ਇਸ ਵੇਲੇ ਤਾਂ ਬਹੁਤ ਠੰਡ ਜਿਹੀ ਹੁੰਦੀ ਹੈ। ਜਿਵੇਂ ਜਿਵੇਂ ਦਿਨ ਚੜ੍ਹੀ ਜਾਂਦਾ ਨਾ, ਅੱਗ ਭਰਾਈ ਜਾਂਦਾ ਹੈ ਨਾ।
ਹੂੰ। ਉਦੋਂ ਬਾਅਦ ਤਾਂ ਫਿਰ ਬਈ ਹੋਣਾ ਹੀ ਆ। ਹਜੇ ਤਾਂ ਸਮਾ
ਕਾਲਾ ਆ ਗਿਆ।
ਫੇਰ ਹੀ ਕਣਕਾਂ ਆਉਣਗੀਆਂ।
ਹਜੇ ਤਾਂ ਸਮੁੰਦਰ, ਪਤਾ ਗੱਲ ਕੀ ਆ, ਹਜੇ ਤਾਂ ਉਹ ਹੋ ਗਿਆ, ਏ ਸੀ ਲੋਕਾਂ ਦੇ ਘੱਟ ਚੱਲਦੇ ਆ।
ਹੂੰ
ਹੂੰ ਹੂੰ।
ਇਹ ਵੀ ਗਲਤ ਹੈ
ਇਹ ਸਰਕਾਰ ਨੂੰ ਪਾਬੰਦੀ ਲਾਉਣੀ ਚਾਹੀਦੀ ਹੈ ਬਈ, ਲੋੜ ਹੋਵੇ ਜਿਵੇਂ ਸੰਘਣੀ ਆਬਾਦੀ, ਜਿਵੇਂ ਸ਼ਹਿਰ ਸ਼ੂਰ 'ਚ। ਹੂੰ
ਅਜੇ ਯਾਰ ਡੰਗਾ ਲੈਂਦਾ ਨੇ ਇਹ ਤੋਂ ਬਿਨਾਂ,
ਹੂੰ
ਜਾਂ ਬਾਹਲੇ ਬਿਰਧ ਬੰਦੇ ਆ ਨਾ ਜਿਹੜੇ, ਉਹਨਾਂ ਵਾਸਤੇ ਗਰਮੀ ਗੁਰਮੀ ਚ ਇੱਥੇ ਕੰਮ ਉਲਟ ਹੋਇਆ ਪਿਆ।
ਹੂੰ ਹੂੰ
ਜਿਹੜੇ ਵੱਡੀ ਉਮਰ ਦੇ ਬੰਦੇ ਆ ਉਹਨਾਂ ਦੇ ਰਹਿਣ ਦੇ ਰਹਿਣ ਦੇ,
ਹੂੰ ਹੂੰ
ਜਿਹੜੇ ਨੌਜਵਾਨ ਆ
ਹੂੰ।
ਉਹ ਬਾਹਲੀ ਗਰਮੀ ਤੋਂ।
ਸੈਵਨ ਹੋ ਜੂਗੀ ਹੁਣ ਬਸ।
ਅੱਛਾ, ਉਹ ਰੋਕੀ ਸੀ।
ਹੂੰ।
ਤੇ ਆ ਯਾਰ ਤਗੜੇ ਟਰੈਕਟਰ ਦੀ ਤਗੜੇ ਟਰੈਕਟਰ ਦੀ ਵਾਹੀ ਆ ਬਈ।
ਹੂੰ।
ਤੇ ਹੁਣ ਗੱਲ ਸੁਣ, ਆਹ ਕਰਚੇ ਜੇ ਆਪਾਂ ਨੂੰ ਭਾਅ ਦੀ ਬਣ ਜਾਣੀ ਸੀ ਜੇ ਆਪਣੇ ਕੋਲ ਇਹ ਟਰੈਕਟਰ ਨਾ ਹੁੰਦਾ, ਛੋਟਾ ਹੁੰਦਾ ਹਨਾ।
ਹੂੰ।
ਵਿੱਚੇ ਗਾਹ ਪਾਤਾ।
ਪ੍ਰੀਤ ਆਇਆ ਐਲ ਈ ਡੀ ਲਾਈਟਾਂ ਸਮੁੰਦਰ ਲਾਲ ਰੰਗ ਦਾ।
ਇਹ ਤਾਂ ਆਈ ਜਾਣਾ,
ਇਹ ਆਵਾਜ਼ ਜਮੀ ਨਹੀਂ।
ਇਹ ਤਾਂ ਆਈ ਜਾਣਾ ਬਈ, ਬਹੁਤ ਕੁਝ ਆਊਗਾ। ਜਿੱਡਾ ਇਹਨਾਂ ਤੋਂ ਬਚ ਜੂ ਨਾ, ਓਡੇ ਚੰਗੇ ਰਹਿਣਗੇ।
ਇਹਨਾਂ ਨੇ ਪੈਸਾ ਨਹੀਂ ਛੱਡਣਾ।
ਹਾਂ, ਇਹਨਾਂ ਰੁਪਈਏ ਨਹੀਂ ਛੱਡਣੇ ਬਈ।
ਹੂੰ।
ਹੂੰ
ਇੱਕ ਪੰਜਾਬ ਦਾ ਕਿਸਾਨ ਆ ਸਮੁੰਦਰਾ ਜਿਹੜਾ ਵੀ ਐਂ ਚੱਕ ਚੱਕ ਕੇ ਹੈਂ ਵੱਡੇ ਟਰੈਕਟਰਾਂ 'ਤੇ ਪਈ ਜਾਂਦਾ ਹੈਂ।
ਕਰ ਨਾ।
ਨਹੀਂ ਹੋਰ ਤੂੰ ਜਾਵੜੀ ਰਾਜਸਥਾਨ 'ਚ ਕਿਤੇ ਵੀ ਇੰਨੇ ਨਹੀਂ ਉਹ ਕਰਦੇ ਹੋ, ਬਹੁਤ ਇਹਨਾਂ ਚੀਜ਼ਾਂ ਤੋਂ ਚੱਲਦੇ ਆ।
ਉਹਦੇ ਜੇ ਡੰਗਾ ਲੈਂਦਾ ਨਾ, ਨਹੀਂ ਚਾਹੀਦਾ।
ਵਧੀਆ ਬਾਈ। ਹੂੰ।
ਆ ਝੋਨੇ ਵਾਲੇ ਵਾਹਨ ਨਹੀਂ ਬਹਿੰਦੇ ਸੀ ਇਹਨਾਂ ਟਰੈਕਟਰਾਂ ਮਾੜਿਆਂ ਤੋਂ ਹੈ।
ਹੂੰ।
ਬਾਕੀ ਉਹ ਤੇਲ ਤੂਲ ਸਸਤੇ ਹੀ ਵਾਹ ਹੋਈ ਜਾਂਦੀ ਸੀ। ਹੁਣ ਤਾਂ ਯਾਰ ਕੋਈ ਹਾਲ
ਗੱਲ ਸੋਚਣ ਦੀ ਹੈ ਤਾਂ ਸਮੁੰਦਰਾ, ਜੇ ਬੰਦਾ ਸੋਚੇ ਨਾ ਵੀ ਇੰਨੇ ਪੈਸਿਆਂ ਦੇ ਵਿਆਜ 'ਚ ਵੀ ਦਾ ਤੇਲ ਨਹੀਂ ਖਾਂਦਾ ਛੋਟਾ ਟਰੈਕਟਰ ਆ।
ਹੂੰ। ਉਹ ਕਈ ਲੋਕ ਪਤਾ ਕੀ ਕਰਦੇ ਆ, ਕਈ ਟਰੈਕਟਰ ਲੈਂਦੇ ਨਹੀਂ ਬਈ,
ਹੂੰ।
ਕਿਰਾਏ ਤੇ ਕਰਾ ਲੈਂਦੇ ਆ, ਕਹਿੰਦੇ ਉਨੇ ਪੈਸੇ ਤਾਂ।
ਨਾ ਰਿਪੇਅਰ ਨਾ ਪੂਰਨ, ਪਰ ਆ ਪੱਠਿਆਂ ਦਾ ਨਾ ਜਿਹੜਾ ਪੱਠਿਆਂ ਬੀਜਣ ਬਜਾਉਣ ਦਾ ਖਰਚਾ, ਇਹ ਥੋੜ੍ਹੇ ਘਣੇ 'ਤੇ ਨਹੀਂ ਆਉਂਦਾ ਮੁੜ ਕੇ ਅਗਲਾ।
ਹਾਂ, ਕਾਸੇ ਦੇ ਵੀ ਨਹੀਂ। ਉਹ ਤਾਂ ਕਿਰਾਏ
ਜਿਹੜੇ ਬੰਦੇ ਨੇ ਇਕੱਲੀ ਵਾਹੀ ਕਰਨੀ ਹੈ ਨਾ, ਪਸ਼ੂ ਢਾਂਡਾ ਹੈ ਨਹੀਂ, ਉਹ ਬੰਦੇ ਨੂੰ ਫਾਇਦਾ ਉਹ ਕੰਮ 'ਚ।
ਤੇ ਹੁਣ ਤਾਂ ਵਾਧੂ ਫਿਰਦੇ ਆ ਕਿਰਾਏ ਵਾਲੇ ਬੰਦੇ। ਕਿੰਨੇ ਦਫਾ ਦੁਬਾਰਾ
ਬਹੁਤ ਫੁੱਟ ਫੁੱਟੀ ਮੁਰਕ ਜੀ ਹਨਾ।
ਮਾਰ ਤਾਂ ਫੁੱਟਣੀ ਸੀ ਰੁੱਤ ਉਹਦੀ।
ਹੂੰ
ਹੁਣ ਸਵਾਰ ਤਾਂ ਨਾ ਕੀਰਾ ਮੁੜ ਕੇ ਲੋੜ ਨਹੀਂ ਪੈਂਦੀ।
ਹੂੰ
ਫੇਰ ਆਪਾਂ ਲੱਗ ਜਾਂ ਕਣਕ ਨੂੰ, ਤੇ ਜਦੋਂ ਕਣਕ ਨੂੰ ਲੱਗ ਗਏ
ਹੂੰ ਹੂੰ
ਫੇਰ ਆਪਣਾ ਅੱਠ ਦਸ ਦਿਨ ਟਾਈਮ ਨਹੀਂ ਲੱਗਣਾ, ਤੂੜੀ ਬਣਾਉਣੀ, ਤੂੜੀ ਲਿਪਣੀ ਨਹੀਂ।
ਹੂੰ
ਤੇ ਬਾਕੀ ਜੇ ਹੁਣ ਪਾਣੀ ਆ ਗਿਆ ਕੱਸੀ ਦਾ ਤੇ ਫਿਰ ਖਾਲਾ ਗਿੱਲਾ ਹੋ ਹੂੰ।
ਹੂੰ ਹੂੰ ਹੂੰ।
ਬਾਕੀ ਜਿਹੜਾ ਗੰਦ ਹੋਇਆ ਸੀ ਨਾ ਖਾਲ 'ਚ,
ਹੂੰ
ਇਹਨੂੰ ਕੇਰਾਂ ਪਾਣੀ ਮਿਲ ਜਾਂਦਾ, ਇਹਨੇ ਫਿਰ ਦੁੱਗਣਾ ਚੌਗਣਾ ਫੁੱਲਣਾ ਸੀ।
ਹੂੰ।
ਉਹ ਖਾਲਾ ਬਾਹਲਾ ਵੱਡਾ ਹੁੰਦਾ ਸੀ ਨਾ।
ਕਿਹੜਾ?
ਉਹ ਇੱਧਰ
ਹੂੰ।
ਉਹਦਾ ਉਹਨਾਂ ਨੂੰ ਪਾਈਪ ਲਾਈਨ 'ਚ ਪੈ ਗਈ।
ਉਹ ਗੱਲ ਕੀ ਸੀ,
ਹੈਂ
ਇਹ ਚੀਜ਼ਾਂ ਆਪਾਂ ਆਖ ਦਿੰਦੇ ਆ, ਬੰਦੇ ਦੀ ਸਰੀਰ ਨੂੰ ਕੋੜੀ ਨਹੀਂ ਹੋਣ ਦਿੰਦੇ।
ਹੂੰ ਉਹ ਸੀ ਚੰਗਾ ਹੈ ਨਾ।
ਜਿਹੜਾ ਬਾਅਦ ਚ ਖਾਲਾ ਨਹੀਂ ਨਾ ਹੈ, ਉਹ ਬੰਦੇ ਉੱਥੇ ਤਾਂ ਬੰਦਾ ਜਮਾਂ ਕੋੜੀ ਹੋ ਜਾਂਦਾ।
ਹੂੰ ਆ ਕੁਛ ਤਾਂ ਮਿਹਨਤ ਲੱਗਦੀ ਯਾਰ ਬੰਦੇ ਦੀ।
ਅੱਗੇ ਇਹ ਚੀਜ਼ਾਂ ਬਈ ਬਚਾਉਂਦੀਆਂ ਹੀ ਬੰਦਿਆਂ ਨੂੰ।
ਹੂੰ
ਕੱਚੇ ਖਾ ਹੁੰਦੇ ਸੀ, ਕੋਈ ਦਵਾਈ ਨਹੀਂ ਹੁੰਦੀ ਸੀ, ਕੋਈ ਕੁਛ ਨਹੀਂ ਹੁੰਦੀ ਸੀ,
ਹੂੰ
ਮਿਹਨਤਾਂ ਕਰਦੇ ਸੀ। ਪਾਣੀ ਫੜੋ ਹੁੰਦੀ ਸੀ, ਅਗਲਾ ਸਵਾਰਦਾ ਹੀ ਭੱਜ ਭੱਜ ਥਾਂ।
ਹੂੰ ਉਹ ਤਾਂ ਹੀ ਤਾਂ ਪਹਿਲਾਂ ਯਾਰ ਕਿਸੇ ਨੂੰ ਬਿਮਾਰੀ ਨਹੀਂ, ਕੋਈ ਸ਼ੂਗਰ ਨਹੀਂ ਹੁੰਦਾ, ਛੱਪਾ ਨਹੀਂ ਹੁੰਦਾ ਸੀ। ਹੁਣ ਤਾਂ
ਉਹ ਜਿੰਨੇ ਸਵਾਰ ਰਹੇ ਆ, ਆਪਾਂ ਹੀ ਬਾਹਲਾ ਸਵਾਰਿਆ, ਉਹਨਾਂ ਨੇ ਤਾਂ ਘੱਟ ਹੀ ਸਵਾਰਿਆ ਨਾਲ।
ਹੁਣ ਆਏ ਵੇਖ ਯਾਰ ਤੂੰ, ਆਪਣੇ ਵਿਆਹ ਸੀ ਹੁਣ ਹੈ ਨਾ,
ਹੂੰ।
ਆਪਾਂ ਡਰਦੇ ਨਹੀਂ ਮਿੱਠਾ ਖਾਂਦੇ ਵੀ।
ਦੋ ਹਜ਼ਾਰ ਤਿੰਨ ਤੋਂ ਚਾਰ ਦੀ ਗੱਲ ਆ, ਉਦੋਂ ਤੋਂ ਲੈ ਕੇ ਵੇਲਾ ਤੂੰ ਹਨਾ।
ਹੂੰ ਹੁਣ ਆਪਾਂ ਡਰਦੇ ਨਹੀਂ ਮਿੱਠਾ ਖਾਂਦੇ ਸੀ ਯਾਰ, ਸ਼ੂਗਰ ਨਾ ਹੋ ਜਾਏ, ਸ਼ੂਗਰ ਨਾ ਹੋ ਜਾਏ। ਪਹਿਲਾਂ ਬਈ ਜਾਨ ਨਿਕਲੀ ਜਾਂਦੀ ਸੀ, ਪੀਚੀ ਦਾ ਹੁੰਦਾ ਸੀ।
ਯਾਰ ਹੱ- ਜਿਹੜਾ ਆਪਾਂ ਪਾਣੀ ਧਾਣੀ ਪੀਂਦੇ ਆ, ਸੋਰਾ ਸੋਰੇ ਵਾਲਾ ਪਾਣੀ ਨਾ ਮੁੜਕਾ ਆ ਕੇ ਸਾਰਾ ਨਿਕਲ ਜਾਂਦਾ ਵਿੱਚ ਦੀ।
ਕਿਵੇਂ ਵੀ ਯਾਰ ਸਰੀਰ ਦਾ ਫਾਇਦਾ ਤਾਂ ਹੁੰਦਾ ਕਿ ਨਹੀਂ?
ਹੂੰ।
ਕਿਵੇਂ ਲਾ ਲਾ ਤੂੰ, ਆਹ ਵੇਲਾ ਪਨੀਰੀ ਵਾਲਿਆਂ ਦੀਆਂ ਪੱਟੀਆਂ ਵਾਲਿਆਂ ਦੀਆਂ ਪਈਆਂ, ਹੋਰ ਦੋ ਮਹੀਨਿਆਂ ਨੂੰ ਫੇਰ ਆ ਜਾਣਾ ਕਿ ਨਹੀਂ?
ਹੂੰ।
ਪੰਜਾਂ ਮਿੰਟਾਂ ਦੀ।
ਬੱਲੇ ਬੱਲੇ, ਆਣ ਵਧੀਆ ਸਵਾਰ ਹੈਗਾ ਨਾ ਬਈ। ਜਲਾ ਦੇ ਦਸ ਮਿੰਟ, ਜਾਂ ਪੱਠੇ ਲੈ ਕੇ ਭੱਜ ਜਾਂਦੇ ਤੇ ਹੁਣ ਜਦੋਂ ਮਰਜ਼ੀ ਪਾਣੀ ਆ ਜੇ
ਉੱਥੇ ਮਾਰਨ ਵਾਲਾ ਹੁਣ।
ਕਿਤੇ। ਉਹ ਰਹਿੰਦਾ ਥੋੜਾ ਦੋ ਕਰਮਾ, ਦੋ ਕਰਮਾ ਉਹ ਕੱਢਦੇ ਆ।
ਹੈਂ? ਹਾਂ,
ਇਹਨੂੰ ਛੱਡ ਕੇ ਨਹੀਂ ਜਾਂਦੇ ਹੁਣ, ਕੰਮ ਆਏ ਨਿਬੜ ਦਿੰਦੇ ਆ। ਹਾਂ, ਹੁਣ ਇਹ 'ਚ ਪਾਣੀ ਨਿਕਲੀ ਜਾਏ, ਕੁਛ ਹੋਈ ਜਾਏ। ਹੁਣ ਆਪਾਂ ਨੂੰ ਐਂ ਤਾਂ ਨਾ ਫਿਕਰ ਵੀ ਆ ਸਵਾਰਨ ਵਾਲਾ ਅਸੀਂ ਕਿਵੇਂ ਸਵਾਰਾਂ ਗਿੱਲਾ। ਐਂ ਕੀ ਤਾਂ ਪਾਣੀ ਬਿਨਾਂ ਨਾ ਵੱਲਾਂ ਦਾ ਵੀ ਮੰਦਾ ਕਰਤਾ ਯਾਰ। ਸੁੱਕੇ ਫੇਰ ਬਹੁਤ ਗੰਢੇਲਾਂ ਕੱਢੀਆਂ ਗੰਢਿਆਂ ਨੇ ਯਾਰ। ਹੂੰ
ਬਾਹਰ ਨਹੀਂ ਕੱਢੀਆਂ ਜਨਾਨੀਆਂ ਹਨਾ।
ਪਰ ਕੱਢੀਆਂ ਸੀ, ਐਂ ਨਹੀਂ ਕੱਢੀਆਂ ਸੀਗੀਆਂ। ਕੁਛ ਤਾਂ ਯਾਰ ਨਾ ਪਾਣੀ ਐ ਨਾ ਪਾਣੀ ਬੰਦ ਹੋ ਗਿਆ ਤੇ ਹਾਂ ਹੋ ਸਕਦਾ ਫਰਕ ਪੈ ਜਾਂਦਾ।
ਕੱਢਦੀਆਂ ਇੱਧਰਲੀਆਂ ਕਿਆਰੀਆਂ ਹੀ ਜਦ ਪਾਣੀ ਹੁੰਦਾ ਨਾ ਫੇਰ ਘੱਟ ਕੱਢਣਾ।
ਆਪਾਂ ਨੂੰ ਤਾਂ ਖੈਰ ਇਹਦੀ ਕਿਸਾਨੀ ਦਾ ਬੜਾ ਪਤਾ ਨਹੀਂ, ਹੋ ਸਕਦਾ ਪਾਣੀ ਨਾਲ ਫਰਕ ਪੈ ਜਾਂਦਾ। ਐ ਨਾ ਗਰਮੀ ਬਾਹਲੀ ਨਹੀਂ ਮਹਿਸੂਸ ਹੋਣੀ ਸੀ ਇਹਨੂੰ।
ਇਹ ਤਾਂ ਚੱਕਣੀ ਪੈਣੀ ਸੁੱਕੇ ਚਾਰ।
ਇਹ ਚੱਕਾਂਗੇ, ਇੱਧਰ ਚੜਾਉਣੀ ਆ ਬਾਈ, ਇੱਧਰਲੇ ਪਾਸੇ ਆ ਬੂਝਾਂ ਵਾਲੇ ਪਾਸੇ।
ਚਲੋ ਘੁੱਟ ਘੁੱਟ ਪੀਏ ਪਾਣੀ ਤੇ ਉਹਦਾ ਪਾਈ ਦਸ ਕਰਨਾ ਜਿਹੜਾ ਹੈਗਾ
ਹੂੰ
ਪੰਜ ਚਾਰ ਦਿਨ। ਉਹ ਸੀ ਸਮੁੰਦਰ ਉੱਥੇ, ਉਹ ਉੱਥੋਂ ਖੜੇ ਨੇ।
ਹੈਗਾ, ਦਿਸ ਗਿਆ, ਦਿਸ ਗਿਆ, ਇੱਥੋਂ ਦਿਸ ਗਿਆ। ਆਹ ਬੂਝੇ ਤੇ ਵੀ ਇੱਕ ਫਲ ਜਿਹਾ ਲੱਗਿਆ, ਪਤਾ ਨਹੀਂ ਹੈ ਕੀ ਉਹ। ਨਿੰਬੂ ਤਾਂ ਕਾਹਦਾ ਹੋਣਾ ਮੈਨੂੰ ਤਾਂ ਲੱਗਦਾ, ਉਹਦਾ ਵਾਹਵਾ ਯਾਰ।
ਪਤਾ ਲੱਗੂਗਾ ਫਿਰ ਤਾਂ ਤੋਂ ਪਤਾ ਲੱਗੂ ਕੀ ਬਣਦਾ।
ਇਹ ਉਹ ਉੱਥੇ ਲੱਗਿਆ।
ਉਹ ਸਾਹਮਣੇ ਦੀਦੀ ਆ।
ਹਾਂ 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 ਉਹ ਲੰਮੇ ਜਿਹੇ ਨਾਲ ਛੋਟੀ ਜਿਹੀ ਹੈ ਇੱਕ ਡਾਹਣੀ ਉੱਥੇ ਹੀ ਹੈ।
ਹੂੰ
ਉਹ ਲੱਗ ਜੂ ਪਤਾ ਯਾਰ ਕੀ ਲੱਗਦਾ ਕਿ ਨਹੀਂ।
ਮੋਢੀ ਭਾਵੇਂ ਤਿੰਨ ਬਣ ਗਏ।
ਸਹੀ ਗੱਲ ਆ, ਤਾਂ ਇੰਨਾ ਵੱਡ ਬਣ ਗਿਆ, ਆਪਾਂ ਨੂੰ ਤਾਂ ਪਤਾ ਹੀ ਨਹੀਂ ਕਿਹੜਾ ਸਹੀ ਹੈ। ਚਲੋ ਕੁਛ ਤਾਂ ਲੱਗੂਗਾ ਕਿ ਨਹੀਂ?
ਉਹ ਸਵਾਰਨ ਵਾਲਾ ਉਹ ਦੂਜੇ ਸਵਾਰਾਂਗੇ ਸਾਰਾ ਨਾ ਇਹਨੂੰ ਮਾੜਾ ਜਿਹਾ ਪਤਲਾ ਜਿਹਾ ਪਾਣੀ ਫੇਰ ਕੇ ਕੱਸੀ ਦਾ ਜਦੋਂ ਆ ਗਿਆ, ਸਾਰੇ ਨੂੰ ਗੁੱਟਦੇ, ਮੁੜ ਕੇ ਪਾਣੀ ਨਹੀਂ ਜਾਣ ਦੇਣਾ। ਉਸ ਹਿਸਾਬ ਨਾਲ ਖਾਲੀਆਂ ਬਣਾ ਲਈਆਂ ਉਹਨੂੰ ਵੱਲਾਂ ਨੂੰ ਨਹੀਂ ਸਮੁੰਦਰ,
ਹੂੰ।
ਜਿਹੜਾ ਬਾਕੀ ਥਾਂ ਨੂੰ ਪਾਣੀ ਨਾ ਜਾਵੇ।
ਬਾਕੀ ਇਹਨੂੰ ਮਾੜੀ ਮੋਟੀ ਰੇਹ ਰੂ ਦਿੱਤੀ ਜਾਏ ਬੂਝਾਂ ਨੂੰ।
ਹੂੰ। ਸ਼ੀਰਾ।